ਚਾਹੁੰਦਾ ਹਾਂ ਮੈਂ ਕਿ ਉਹ ਹਰ ਪਲ ਮੇਰੇ ਪਾਸ ਹੋਵੇ। ਚਾਹੁੰਦਾ ਹਾਂ ਮੈਂ ਕਿ ਉਹ ਹਰ ਪਲ ਮੇਰੇ ਪਾਸ ਹੋਵੇ, ਹੋਵਾਂ ਮੈਂ ਪਾਣੀ ਤੇ ਉਹ ਪਿਆਸ ਹੋਵੇ। ਉਂਝ ਤਾਂ ਜ਼ਿੰਦਗੀ ਵਿੱਚ ਕੁਝ ਨਹੀਂ ਖਾਸ ਸਾਡੇ, ਉਂਝ ਤਾਂ ਜ਼ਿੰਦਗੀ ਵਿੱਚ ਕੁਝ ਨਹੀਂ ਖਾਸ ਸਾਡੇ, ਮਿਲੇ ਜਦ ਉਹ ਤਾਂ ਸਮਾਂ ਉਹੀ ਖਾਸ ਹੋਵੇ। ਚਾਹੁੰਦਾ ਹਾਂ ਮੈਂ ਕਿ ਉਹ ਹਰ ਪਲ ਮੇਰੇ ਪਾਸ ਹੋਵੇ। ਗੈਰਾਂ ਤੇ ਗਿਲਾ ਸ਼ਿਕਵਾ ਕੀ ਕਰਨਾ, ਗੈਰਾਂ ਤੇ ਗਿਲਾ ਸ਼ਿਕਵਾ ਕੀ ਕਰਨਾ, ਦਰਦ ਹੁੰਦਾ ਜਦ ਨਹੁੰਆਂ ਤੋਂ ਵੱਖ ਮਾਸ ਹੋਵੇ। ਅੱਗੇ, ਮਹਿਲਾਂ ਮੀਨਾਰਾਂ ਵਿੱਚ ਦੀਵਾਨੇ ਨੂੰ ਸਕੂਨ ਕਿੱਥੇ, ਮਹਿਲਾਂ ਮੀਨਾਰਾਂ ਵਿੱਚ ਦੀਵਾਨੇ ਨੂੰ ਸਕੂਨ ਕਿੱਥੇ, ਬਸ ਦਿਲ ਉਹਦੇ ਵਿੱਚ ਮੇਰਾ ਵਾਸ ਹੋਵੇ, ਦਿਲ ਉਹਦੇ ਵਿੱਚ ਮੇਰਾ ਵਾਸ ਹੋਵੇ। ਹੋਵਾਂ ਮੈਂ ਪਾਣੀ ਤੇ ਉਹ ਪਿਆਸ ਹੋਵੇ।